ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਦੂਜਾ, ਕਾਂਡ 08। ਕੁਝ ਗੱਲਾਂ ਸਨ ਜਿਨ੍ਹਾਂ ਬਾਰੇ ਮੈਂ ਕਦੇ ਗੱਲਬਾਤ ਕਰਨੀ ਹੀ ਨਹੀਂ ਸੀ ਚਾਹੁੰਦਾ। ਕੁਝ ਦਿਨ ਬਾਅਦ ਜੇਲ੍ਹ ਵਿੱਚ ਆ ਕੇ ਮੈਂ ਮਹਿਸੂਸ ਕੀਤਾ ਕਿ ਮੈਂ ਆਪਣੀ ਜ਼ਿੰਦਗੀ ਦੇ ਇਸ ਜੇਲ੍ਹ ਵਾਲੇ ਹਿੱਸੇ ਬਾਰੇ ਗੱਲਾਂ ਕਰਨੀਆਂ ਹੀ ਨਹੀਂ ਚਾਹਾਂਗਾ। ਬਾਅਦ ਵਿੱਚ ਮੈਨੂੰ ਅਹਿਸਾਸ ਹੋਇਆ ਕਿ ਮੇਰੀ ਇਸ ਝਿਜਕ ਦੀ ਕੋਈ ਮਹੱਤਤਾ ਨਹੀਂ ਸੀ। ਅਸਲ ਵਿੱਚ ਪਹਿਲੇ ਕਈ ਦਿਨ ਮੈਂ ਇਹ ਅਹਿਸਾਸ ਕੀਤਾ ਕਿ ਮੈਂ ਅਸਲ ਜੇਲ੍ਹ ਵਿੱਚ ਨਹੀਂ ਸੀ। ਮੈਂ ਇੱਕ ਤਰ੍ਹਾਂ ਕੁਝ ਵਾਪਰਨ ਦੀ ਉਡੀਕ ਵਿੱਚ ਸੀ। ਇਹ ਮੈਰੀ ਦੀ ਪਹਿਲੀ ਤੇ ਆਖਰੀ ਮੁਲਾਕਾਤ ਤੋਂ ਸ਼ੁਰੂ ਹੋਇਆ, ਜਿਸ ਦਿਨ ਮੈਨੂੰ ਉਸ ਦਾ ਖਤ ਮਿਲਿਆ। ਯਾਨੀ ਉਹਨੇ ਮੈਨੂੰ ਦੱਸਿਆ ਸੀ ਕਿ ਉਹਨੂੰ ਮੁੜ ਕੇ ਮੈਨੂੰ ਮਿਲਣ ਦੀ ਆਗਿਆ ਨਹੀਂ ਸੀ ਮਿਲ ਸਕਦੀ, ਕਿਉਂਕਿ ਉਹ ਮੇਰੀ ਪਤਨੀ ਨਹੀਂ ਸੀ। ਉਸ ਦਿਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆਰਾਮ ਪਾਇਆ ਤੇ ਮੈਨੂੰ ਲੱਗਿਆ ਕਿ ਮੇਰੀ ਕੋਠੜੀ ਵਿੱਚ ਜ਼ਿੰਦਗੀ ਬਿਲਕੁਲ ਰੁਕ ਗਈ ਸੀ। ਪਹਿਲੇ ਦਿਨ ਜਦੋਂ ਉਹਨਾਂ ਨੇ ਮੈਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਨੇ ਮੈਨੂੰ ਇੱਕ ਉਸ ਕਮਰੇ ਵਿੱਚ ਘੱਲਿਆ ਜਿੱਥੇ ਹੋਰ ਵੀ ਬੰਦੇ ਸਨ, ਜਿਨ੍ਹਾਂ ਵਿੱਚ ਬਹੁਤੇ ਅਰਬੀ ਸਨ। ਜਦੋਂ ਉਹਨਾਂ ਲੋਕਾਂ ਨੇ ਮੈਨੂੰ ਵੇਖਿਆ ਤਾਂ ਉਹ ਹੱਸ ਪਏ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਮੈਂ ਕਿਸ ਕਾਰਨ ਉੱਥੇ ਲਿਆਂਦਾ ਗਿਆ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਅਰਬੀ ਨੂੰ ਮਾਰ ਦਿੱਤਾ ਸੀ। ਇਹ ਸੁਣ ਕੇ ਉਹ ਸਾਰੇ ਚੁੱਪ ਹੋ ਗਏ। ਕੁਝ ਚਿਰ ਬਾਅਦ ਹਨੇਰਾ ਹੋ ਗਿਆ। ਉਹਨਾਂ ਨੇ ਮੈਨੂੰ ਜੋ ਮੈਟ ਜਿਸ ਉੱਤੇ ਮੈਂ ਸੌਣਾ ਸੀ ਨੂੰ ਕਿਵੇਂ ਸੈੱਟ ਕਰਨਾ ਹੈ ਵਿਖਾਇਆ। ਮੈਟ ਦੇ ਇੱਕ ਕੋਨੇ ਨੂੰ ਇਕੱਠਾ ਕਰਕੇ ਸਿਰਹਾਣਾ ਬਣਾਇਆ ਜਾ ਸਕਦਾ ਸੀ। ਰਾਤ ਨੂੰ ਮੈਂ ਮਹਿਸੂਸ ਕੀਤਾ ਕਿ ਬੱਗ ਯਾਨੀ ਕੀੜੇ ਮੇਰੇ ਚਿਹਰੇ ਉੱਤੋਂ ਦੀ ਘੁੰਮ ਰਹੇ ਸੀ। ਕੁਝ ਦਿਨ ਬਾਅਦ ਮੈਨੂੰ ਇਕੱਲੇ ਨੂੰ ਇੱਕ ਨਿੱਕੀ ਕੋਠੜੀ ਵਿੱਚ ਭੇਜ ਦਿੱਤਾ ਗਿਆ, ਜਿੱਥੇ ਮੈਂ ਇੱਕ ਲੱਕੜ ਦੇ ਬੋਰਡ ਜੋ ਕੰਧ ਵਿੱਚੋਂ ਨਿਕਲਦਾ ਸੀ ਉੱਤੇ ਸੁੱਤਾ ਸੀ। ਲੈਟਰੀਨ ਲਈ ਇੱਕ ਬਾਲਟੀ ਸੀ ਤੇ ਇੱਕ ਟੀਨ ਦਾ ਮੂੰਹ ਹੱਥ ਧੋਣ ਵਾਲਾ ਬੇਸਨ ਸੀ। ਜੇਲ੍ਹ ਸ਼ਹਿਰ ਨਾਲੋਂ ਉਚਾਈ ਤੇ ਸੀ ਤੇ ਨਿੱਕੀ ਬਾਰੀ ਰਾਹੀਂ ਮੈਂ ਸਮੁੰਦਰ ਵੇਖ ਸਕਦਾ ਸੀ। ਇੱਕ ਦਿਨ ਜਦੋਂ ਮੈਂ ਕਮਰੇ ਦੀਆਂ ਸੀਖਾਂ ਨੂੰ ਤਣਾਅ ਵਿੱਚ ਫੜੀ ਚਾਨਣ ਵੱਲ ਖੜ੍ਹਾ ਸੀ, ਤਦ ਇੱਕ ਗਾਰਡ ਆਇਆ ਤੇ ਉਸਨੇ ਮੈਨੂੰ ਕਿਹਾ ਕਿ ਮੈਨੂੰ ਕੋਈ ਮਿਲਣ ਆਇਆ। ਮੈਂ ਸੋਚਿਆ ਕਿ ਮੈਰੀ ਹੋਵੇਗੀ। ਹਾਂ, ਉਹ ਮੈਰੀ ਸੀ। ਜਿੱਥੇ ਮਿਲਣ ਦਾ ਹਾਲ ਸੀ ਉੱਥੇ ਨੂੰ ਜਾਣ ਖਾਤਰ ਮੈਂ ਇੱਕ ਲੰਮੀ ਕੋਰੀਡੋਰ ਵਿੱਚ ਦੀ ਲੰਘ ਕੇ ਪੌੜੀਆਂ ਉਤਰਿਆ ਤੇ ਫਿਰ ਇੱਕ ਹੋਰ ਕੋਰੀਡੋਰ ਵਿੱਚ ਦੀ ਲੰਘ ਕੇ ਇੱਕ ਬਹੁਤ ਵੱਡੇ ਕਮਰੇ ਵਿੱਚ ਪੁੱਜਿਆ, ਜਿੱਥੇ ਇੱਕ ਬਹੁਤ ਵੱਡੀ ਬਾਹਰ ਨੂੰ ਨਿਕਲੀ ਹੋਈ ਬਾਰੀ ਸੀ, ਜਿਸ ਰਾਹੀਂ ਉਸ ਵਿੱਚ ਬਹੁਤ ਚਾਨਣ ਸੀ। ਉਸ ਕਮਰੇ ਨੂੰ ਉਸ ਦੀ ਲੰਬਾਈ ਤੀਕ ਲੱਕੜ ਨਾਲ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਉਹਨਾਂ ਕੈਬਨਾਂ ਵਿੱਚ ਕੈਦੀ ਤੇ ਮੁਲਾਕਾਤੀ ਵਿਚਕਾਰ 6 ਮੀਟਰ ਦਾ ਫਾਸਲਾ ਰੱਖਿਆ ਹੋਇਆ ਸੀ। ਮੈਂ ਕਮਰੇ ਦੇ ਦੂਸਰੇ ਪਾਸੇ ਮੈਰੀ ਨੂੰ ਖੜ੍ਹੀ ਵੇਖ ਲਿਆ। ਉਸ ਦੀ ਡਰੈਸ ਨੇ ਉਸ ਨੂੰ ਕੁਝ ਹੀ ਢਕਿਆ ਹੋਇਆ ਸੀ ਤੇ ਧੁੱਪ ਕਾਰਨ ਉਸ ਦਾ ਰੰਗ ਜ਼ਰਾ ਭੂਰਾ ਸੀ। ਮੇਰੇ ਵਾਲੇ ਪਾਸੇ ਕੋਈ 10 ਅਰਬੀ ਕੈਦੀ ਸਨ। ਮੈਰੀ ਮੁਸਲਮਾਨ ਔਰਤਾਂ ਨਾਲ ਘਿਰੀ ਹੋਈ ਸੀ ਅਤੇ ਉਹ ਦੋ ਔਰਤਾਂ ਦੇ ਵਿਚਕਾਰ ਸੀ। ਪਤਲੀ ਜਿਹੀ ਕਾਲੇ ਡਰੈਸ ਵਿੱਚ ਇੱਕ ਬਜ਼ੁਰਗ ਔਰਤ, ਜਿਸ ਦੇ ਬੁੱਲ੍ਹ ਬਹੁਤ ਪਤਲੇ ਸੀ ਤੇ ਜਿਸ ਦਾ ਸਿਰ ਨੰਗਾ ਸੀ, ਉੱਚੀ ਬੋਲ ਰਹੀ ਸੀ ਤੇ ਕਈ ਤਰ੍ਹਾਂ ਦੇ ਇਸ਼ਾਰੇ ਕਰੀ ਜਾ ਰਹੀ ਸੀ, ਕਿਉਂਕਿ ਕੈਦੀਆਂ ਤੇ ਮੁਲਾਕਾਤੀਆਂ ਵਿੱਚ ਦੂਰੀ ਸੀ, ਜਿਸ ਕਰਕੇ ਦੋਨੋਂ ਪਾਰਟੀਆਂ ਨੂੰ ਉੱਚੀ ਬੋਲਣਾ ਪੈ ਰਿਹਾ ਸੀ। ਫਿਰ ਮੈਂ ਉੱਥੇ ਅੰਦਰ ਗਿਆ। ਉਹਨਾਂ ਦੀ ਆਵਾਜ਼ ਉੱਚੀ ਛੱਤ ਤੇ ਖਾਲੀ ਕੰਧਾਂ ਨਾਲ ਵੱਜ ਕੇ ਕੰਨ ਵਿੱਚ ਪੈ ਰਹੀ ਸੀ ਤੇ ਬਾਰੀ ਰਾਹੀਂ ਪੈ ਰਹੀ ਧੁੱਪ ਕਮਰੇ ਵਿੱਚ ਖਿੰਡ ਰਹੀ ਸੀ, ਜਿਹੜੀ ਇੱਕ ਤਰ੍ਹਾਂ ਨੀਂਦ ਲਿਆਉਣ ਵਾਲੀ ਸੀ। ਮੇਰਾ ਕਮਰਾ ਇੱਥੇ ਨਾਲੋਂ ਸ਼ਾਂਤ ਤੇ ਜ਼ਰਾ ਹਨੇਰਾ ਸੀ, ਇਸ ਕਰਕੇ ਮੈਨੂੰ ਵਿਵਸਥਿਤ ਹੋਣ ਲਈ ਕੁਝ ਸੈਕਿੰਡ ਲੱਗ ਗਏ।
ਅਖੀਰ ਨੂੰ ਇੰਨੇ ਚਾਨਣ ਵਿੱਚ ਮੈਂ ਹਰ ਚਿਹਰਾ ਸਾਫ਼ ਤੇ ਸਪਸ਼ਟ ਵੇਖਣ ਲੱਗ ਪਿਆ। ਮੈਂ ਵੇਖਿਆ ਕਿ ਦੋਨਾਂ ਲੱਕੜ ਦੀਆਂ ਵੰਡਾਂ ਦੇ ਵਿਚਕਾਰ ਰਸਤੇ ਦੇ ਅੰਤ ਵਿੱਚ ਇੱਕ ਗਾਰਡ ਬੈਠਾ ਸੀ। ਸਾਰੇ ਅਰਬੀ ਤੇ ਉਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਸਾਹਮਣੇ ਬੈਠ ਗਏ ਸੀ। ਉਹ ਹੁਣ ਰੌਲਾ ਨਹੀਂ ਸੀ ਪਾ ਰਹੇ। ਸ਼ੋਰ ਦੇ ਬਾਵਜੂਦ ਉਹ ਹੌਲੀ ਆਵਾਜ਼ਾਂ ਵਿੱਚ ਵੀ ਇੱਕ ਦੂਜੇ ਨੂੰ ਸੁਣ ਸਕਦੇ ਸੀ। ਉਹਨਾਂ ਦੀ ਦੱਬੀ ਹੋਈ ਆਵਾਜ਼ ਹੇਠਾਂ ਤੋਂ ਬਾਂਸ ਦੀ ਨਿਕਲੀ ਧੁਨ ਵਾਂਗ ਸੀ ਜੋ ਉਹਨਾਂ ਦੇ ਸਿਰਾਂ ਵਿੱਚ ਪੈ ਰਹੀ ਸੀ। ਮੈਂ ਇਹ ਸਭ ਕੁਝ ਜਲਦੀ ਮਹਿਸੂਸ ਕੀਤਾ ਤੇ ਮੈਰੀ ਵੱਲ ਵਧਿਆ। ਲੱਕੜ ਦੀ ਵੰਡ ਨਾਲ ਲੱਗ ਕੇ ਉਹਨੇ ਮੈਨੂੰ ਉਹ ਮੁਸਕਰਾਹਟ ਦਿੱਤੀ ਜੋ ਬੜੀ ਖੂਬਸੂਰਤ ਸੀ। ਉਹ ਮੈਨੂੰ ਬਹੁਤ ਖੂਬਸੂਰਤ ਲੱਗੀ, ਪਰ ਮੈਨੂੰ ਸਮਝ ਨਹੀਂ ਸੀ ਪੈ ਰਹੀ ਕਿ ਆਪਣੇ ਮਨ ਵਿੱਚ ਆਏ ਇਸ ਖਿਆਲ ਨੂੰ ਉਸ ਨੂੰ ਮੈਂ ਕਿਵੇਂ ਦੱਸਾਂ। ਹਾਂ ਜੀ, ਉਹਨੇ ਕਿਹਾ, ਮੈਂ ਇੱਥੇ ਆ ਹੀ ਗਈ। ਹੋਰ ਸਭ ਠੀਕ ਹੈ ਤੇਰੇ ਵੱਲ? ਜੋ ਤੈਨੂੰ ਚਾਹੀਦਾ ਕੀ ਉਹ ਮਿਲਦਾ? ਮੈਂ ਜਵਾਬ ਦਿੱਤਾ, ਹਾਂ, ਸਭ ਕੁਝ। ਅਸੀਂ ਬੋਲਣ ਤੋਂ ਰੁਕ ਗਏ ਤੇ ਮੈਰੀ ਮੁਸਕਰਾਉਂਦੀ ਰਹੀ। ਇੱਕ ਔਰਤ ਮੇਰੇ ਨਾਲ ਦੇ ਬੰਦੇ ਉੱਤੇ ਕੜਕੀ, ਜਿਸ ਦਾ ਰੰਗ ਚਿੱਟਾ ਸੀ ਤੇ ਜਿਸ ਦਾ ਚਿਹਰਾ ਬੜਾ ਸੁਹਿਰਦ ਲੱਗਦਾ ਸੀ। ਸ਼ਾਇਦ ਉਹ ਉਸ ਦਾ ਘਰ ਵਾਲਾ ਸੀ। ਇਹ ਉਹਨਾਂ ਦੀ ਪਹਿਲਾਂ ਤੋਂ ਹੀ ਚੱਲ ਰਹੀ ਗੱਲਬਾਤ ਸੀ। ਜੈਨੀ ਉਸ ਨੂੰ ਸਵੀਕਾਰ ਨਹੀਂ ਕਰੇਗੀ, ਬੰਦੇ ਨੇ ਕਿਹਾ। ਉਹ ਔਰਤ ਨੇ ਕਿਹਾ, ਮੈਂ ਜੈਨੀ ਨੂੰ ਕਿਹਾ ਕਿ ਤੂੰ ਜਦ ਬਾਹਰ ਆਵੇਂਗਾ ਤੂੰ ਉਹਨੂੰ ਸਵੀਕਾਰ ਕਰ ਲਵੇਂਗਾ, ਪਰ ਉਹ ਉਹਨੂੰ ਸਵੀਕਾਰ ਨਹੀਂ ਕਰੇਗੀ। ਫਿਰ ਮੈਰੀ ਦੀ ਉੱਚੀ ਬੋਲਣ ਦੀ ਵਾਰੀ ਆਈ ਤੇ ਉਸਨੇ ਦੱਸਿਆ ਕਿ ਰੇਮੰਡ ਨੇ ਮੇਰੇ ਲਈ ਸਤਿਕਾਰ ਘੱਲਿਆ ਤੇ ਮੈਂ ਕਿਹਾ ਸ਼ੁਕਰੀਆ। ਪਰ ਮੇਰੀ ਆਵਾਜ਼ ਜਿਵੇਂ ਨਾਲ ਬੈਠੇ ਬੰਦੇ ਦੀ ਆਵਾਜ਼ ਵਿੱਚ ਡੁੱਬ ਗਈ ਹੋਵੇ, ਜਿਸ ਨੇ ਪੁੱਛਿਆ ਕਿ ਉਹ ਠੀਕ ਹੈ? ਉਸ ਦੀ ਪਤਨੀ ਨੇ ਹੱਸ ਕੇ ਕਿਹਾ, ਉਹ ਕਦੇ ਵੀ ਠੀਕ ਨਹੀਂ। ਮੇਰੇ ਖੱਬੇ ਪਾਸੇ ਇੱਕ ਛੋਟਾ ਨੌਜਵਾਨ ਜਿਸ ਦੇ ਹੱਥ ਬੜੇ ਨਾਜ਼ੁਕ ਸੀ, ਕੁਝ ਨਹੀਂ ਸੀ ਬੋਲ ਰਿਹਾ। ਮੈਂ ਨੋਟ ਕੀਤਾ ਕਿ ਉਸ ਦੇ ਸਾਹਮਣੇ ਇੱਕ ਬਜ਼ੁਰਗ ਔਰਤ ਸੀ ਤੇ ਉਹ ਦੋਨੋਂ ਇੱਕ ਦੂਜੇ ਨੂੰ ਧਿਆਨ ਨਾਲ ਵੇਖ ਰਹੇ ਸੀ। ਮੇਰੇ ਕੋਲ ਉਹਨਾਂ ਨੂੰ ਹੋਰ ਵੇਖਣ ਦਾ ਵਕਤ ਨਹੀਂ ਸੀ, ਕਿਉਂਕਿ ਮੈਰੀ ਉੱਚੀ ਦੇ ਕੇ ਬੋਲੀ ਸੀ ਕਿ ਮੈਨੂੰ ਆਸ ਰੱਖਣੀ ਚਾਹੀਦੀ ਹੈ ਅਤੇ ਮੈਂ ਕਿਹਾ ਹਾਂ। ਜਦੋਂ ਉਹ ਬੋਲ ਰਹੀ ਸੀ ਮੈਂ ਉਸ ਨੂੰ ਵੇਖ ਰਿਹਾ ਸੀ ਤੇ ਮੈਂ ਉਸ ਦੀ ਡਰੈਸ ਵਿੱਚ ਦੀ ਉਹਦੇ ਮੋਢੇ ਘੁੱਟਣਾ ਚਾਹੁੰਦਾ ਸੀ ਤੇ ਉਸ ਦੀ ਪਤਲੀ ਮਲਮਲ ਨੂੰ ਮਹਿਸੂਸ ਕਰਨਾ ਚਾਹੁੰਦਾ ਸੀ। ਇਸ ਤੋਂ ਬਿਨਾਂ ਮੈਨੂੰ ਨਹੀਂ ਸੀ ਪਤਾ ਕਿ ਮੈਂ ਹੋਰ ਉਸ ਪਲ ਕੀ ਆਸ ਕਰਦਾ। ਸ਼ਾਇਦ ਮੈਰੀ ਦਾ ਵੀ ਇਹੋ ਮਤਲਬ ਯਾਨੀ ਆਸ ਕਰਦਾ ਸੀ, ਕਿਉਂਕਿ ਮੈਰੀ ਮੁਸਕਰਾ ਰਹੀ ਸੀ। ਮੈਨੂੰ ਉਸ ਵਕਤ ਉਸ ਦੇ ਦੰਦਾਂ ਦੀ ਚਮਕ ਤੇ ਉਸ ਦੀਆਂ ਪਲਕਾਂ ਦਿਸਦੀਆਂ ਸਨ। ਉੱਚੀ ਦੇ ਕੇ ਫਿਰ ਬੋਲੀ, ਤੂੰ ਬਾਹਰ ਆ ਜਾਵੇਂਗਾ ਤੇ ਫਿਰ ਆਪਾਂ ਵਿਆਹ ਕਰਵਾਵਾਂਗੇ। ਮੈਂ ਕਿਹਾ, ਕੀ ਤੂੰ ਇਹ ਸੋਚਦੀ ਆਂ? ਪਰ ਇਹ ਸ਼ਬਦ ਮੈਂ ਬਸ ਉਂਝ ਆਖਣ ਲਈ ਹੀ ਆਖ ਦਿੱਤੇ ਸੀ। ਉਸਨੇ ਫੇਰ ਕਿਹਾ, ਹਾਂ ਤੇ ਤੂੰ ਬਰੀ ਹੋ ਜਾਵੇਂਗਾ ਤੇ ਫਿਰ ਆਪਾਂ ਤੈਰਨ ਜਾਵਾਂਗੇ। ਫਿਰ ਦੂਸਰੀ ਔਰਤ ਨੇ ਉੱਚੀ ਬੋਲਣ ਦੀ ਆਪਣੀ ਵਾਰੀ ਲਈ ਤੇ ਕਿਹਾ, ਮੈਂ ਇੱਕ ਟੋਕਰੀ ਕਲਰਕ ਦੇ ਦਫ਼ਤਰ ਵਿੱਚ ਰੱਖ ਦਿੱਤੀ ਹੈ। ਉਹ ਸਾਰੀਆਂ ਚੀਜ਼ਾਂ ਦੀ ਲਿਸਟ ਬਣਾ ਰਹੀ ਸੀ ਜਿਹੜੀਆਂ ਉਹਨੇ ਉਸ ਟੋਕਰੀ ਵਿੱਚ ਰੱਖੀਆਂ ਸਨ ਤਾਂ ਕਿ ਉਹ ਉਸ ਬੰਦੇ ਨੂੰ ਮਿਲ ਜਾਣ, ਕਿਉਂਕਿ ਉਹ ਚੀਜ਼ਾਂ ਮਹਿੰਗੀਆਂ ਸਨ।
ਉਹ ਨੌਜਵਾਨ ਤੇ ਉਸ ਦੀ ਮਾਂ ਅਜੇ ਵੀ ਇੱਕ ਦੂਜੇ ਨੂੰ ਵੇਖੀ ਜਾ ਰਹੇ ਸੀ। ਸਾਡੇ ਹੇਠਾਂ ਅਰਬੀ ਕੈਦੀਆਂ ਦੀ ਹਲਕੀ ਬੋਲਚਾਲ ਵੀ ਸੁਣ ਰਹੀ ਸੀ। ਦਿਨ ਵਾਲੀ ਤਾਕੀ ਉੱਤੇ ਚਾਨਣ ਹੋਰ ਵਧ ਗਿਆ ਸੀ। ਮੈਂ ਜ਼ਰਾ ਠੀਕ ਮਹਿਸੂਸ ਨਹੀਂ ਸੀ ਕਰ ਰਿਹਾ ਤੇ ਮੈਂ ਆਪਣੀ ਕੋਠੜੀ ਨੂੰ ਵਾਪਸ ਜਾਣਾ ਚਾਹੁੰਦਾ ਸੀ, ਪਰ ਉਸ ਪਲ ਮੈਂ ਮੈਰੀ ਦੀ ਹਾਜ਼ਰੀ ਦਾ ਵੀ ਪੂਰਾ ਲਾਭ ਉਠਾਉਣਾ ਚਾਹੁੰਦਾ ਸੀ। ਮੈਨੂੰ ਨਹੀਂ ਪਤਾ ਕਿ ਕਿੰਨਾ ਵਕਤ ਲੰਘ ਗਿਆ ਸੀ। ਮੈਰੀ ਨੇ ਮੈਨੂੰ ਆਪਣੀ ਨੌਕਰੀ ਬਾਰੇ ਦੱਸਿਆ, ਪਰ ਉਹ ਕਦੇ ਮੁਸਕਰਾਉਣ ਤੋਂ ਨਹੀਂ ਸੀ ਹਟੀ। ਲੋਕਾਂ ਦੀ ਬੁੜਬੁੜ, ਗੱਲਾਂ ਬਾਤਾਂ ਤੇ ਉੱਚੀ ਆਵਾਜ਼ਾਂ ਵਿੱਚ ਲੋਕਾਂ ਦੇ ਬੋਲ ਇੰਜ ਹੀ ਚੱਲੀ ਜਾ ਰਹੇ ਸੀ। ਜੇ ਕੋਈ ਚੁੱਪ ਸੀ ਤਾਂ ਉਹ ਸਨ ਉਹ ਨੌਜਵਾਨ ਤੇ ਉਸ ਦੀ ਮਾਂ, ਜੋ ਇੱਕ ਦੂਜੇ ਨੂੰ ਵੇਖੀ ਜਾ ਰਹੇ ਸੀ। ਇੱਕ ਇੱਕ ਕਰਕੇ ਸਾਰੇ ਅਰਬੀ ਉੱਥੋਂ ਲਿਜਾਏ ਗਏ। ਜਦੋਂ ਉਹ ਇੱਕ ਅਰਬੀ ਨੂੰ ਲੈ ਗਏ, ਸਾਰੇ ਲੋਕ ਚੁੱਪ ਹੋ ਗਏ ਸੀ। ਉਹ ਛੋਟੀ ਬਜ਼ੁਰਗ ਔਰਤ ਬਾਰੀ ਦੇ ਹੋਰ ਕੋਲ ਹੋ ਗਈ ਤੇ ਉਸੇ ਵਕਤ ਗਾਰਡ ਨੇ ਉਸ ਨੌਜਵਾਨ ਨੂੰ ਇਸ਼ਾਰਾ ਕੀਤਾ ਕਿ ਚਲੋ, ਅਲਵਿਦਾ ਮੰਮੀ, ਤੇ ਔਰਤ ਨੇ ਹੋਰ ਕੋਲ ਹੁੰਦੇ ਆਪਣਾ ਹੱਥ ਹਿਲਾ ਕੇ ਉਸ ਨੂੰ ਵਿਦਾ ਕੀਤਾ। ਉਹ ਫਿਰ ਚਲੇ ਗਈ ਤੇ ਫਿਰ ਇੱਕ ਹੋਰ ਆਦਮੀ ਆ ਗਿਆ ਜਿਸ ਦੇ ਹੱਥ ਵਿੱਚ ਹੈਟ ਸੀ ਤੇ ਉਹ ਉਸ ਦੀ ਥਾਂ ਤੇ ਬੈਠ ਗਿਆ। ਇੱਕ ਹੋਰ ਕੈਦੀ ਨੂੰ ਲਿਆਂਦਾ ਗਿਆ ਤੇ ਉਹ ਦੋਨੋਂ ਜੋਸ਼ ਨਾਲ ਪਰ ਹੌਲੀ ਗੱਲਾਂ ਕਰਨ ਲੱਗੇ, ਕਿਉਂਕਿ ਉਦੋਂ ਉਹ ਕਮਰਾ ਫਿਰ ਚੁੱਪ ਨਾਲ ਭਰਿਆ ਹੋਇਆ ਸੀ। ਮੇਰੇ ਨਾਲ ਵਾਲੇ ਕੈਦੀ ਨੂੰ ਉਹ ਲੈਣ ਆ ਗਏ, ਪਰ ਇਸ ਚੁੱਪ ਵਿੱਚ ਵੀ ਉਸ ਦੀ ਪਤਨੀ ਉੱਚੀ ਬੋਲੀ, ਭਾਵੇਂ ਉੱਚੀ ਬੋਲਣ ਦੀ ਲੋੜ ਨਹੀਂ ਸੀ, ਆਪਣਾ ਧਿਆਨ ਰੱਖਣਾ ਤੇ ਚੁਸਤ ਰਹਿਣਾ। ਉਸ ਤੋਂ ਬਾਅਦ ਮੇਰੀ ਜਾਣ ਦੀ ਵਾਰੀ ਸੀ। ਮੈਰੀ ਨੇ ਹੱਥ ਨਾਲ ਚੁੰਮਣ ਮੇਰੇ ਵੱਲ ਘੱਲਿਆ। ਮੈਂ ਉੱਥੋਂ ਚਲੇ ਜਾਣ ਤੋਂ ਪਹਿਲਾਂ ਫਿਰ ਮੁੜ ਕੇ ਮੈਰੀ ਨੂੰ ਵੇਖਿਆ। ਉਹ ਹਿੱਲੀ ਨਹੀਂ ਤੇ ਉਸਨੇ ਆਪਣਾ ਚਿਹਰਾ ਲੋਹੇ ਦੇ ਸਰੀਏ ਦੀ ਬਾਰ ਦੇ ਨਾਲ ਜ਼ੋਰ ਨਾਲ ਲਾਇਆ ਹੋਇਆ ਸੀ ਤੇ ਉਸ ਦਾ ਚਿਹਰਾ ਉਦਾਸ ਸੀ, ਪਰ ਉਸਨੇ ਚਿਹਰੇ ਤੇ ਧੱਕੇ ਨਾਲ ਮੁਸਕਰਾਹਟ ਲਿਆਂਦੀ ਹੋਈ ਸੀ। ਉਸ ਮੁਲਾਕਾਤ ਤੋਂ ਬੜੀ ਜਲਦੀ ਹੀ ਉਸਨੇ ਮੈਨੂੰ ਲਿਖਿਆ। ਜਿਹੜੀਆਂ ਗੱਲਾਂ ਕਰਨੀਆਂ ਮੈਨੂੰ ਪਸੰਦ ਨਹੀਂ ਸੀ, ਉਹ ਹੋਣੀਆਂ ਸ਼ੁਰੂ ਹੋ ਗਈਆਂ ਸਨ। ਖੈਰ, ਮੈਨੂੰ ਇਸ ਨੂੰ ਵਧਾ ਚੜ੍ਹਾ ਕੇ ਨਹੀਂ ਕਹਿਣਾ ਚਾਹੀਦਾ, ਪਰ ਮੇਰੇ ਲਈ ਹੋਰਾਂ ਕੈਦੀਆਂ ਨਾਲੋਂ ਉੱਥੇ ਜ਼ਰਾ ਸੌਖ ਸੀ। ਜਦੋਂ ਮੈਨੂੰ ਪਹਿਲੀ ਵਾਰ ਜੇਲ੍ਹ ਵਿੱਚ ਪਾਇਆ ਗਿਆ ਸੀ, ਤਦ ਔਖੀ ਗੱਲ ਇਹ ਸੀ ਕਿ ਮੈਂ ਆਜ਼ਾਦ ਬੰਦਿਆਂ ਵਾਂਗ ਸੋਚਦਾ ਸੀ। ਜਿਵੇਂ ਮੇਰੇ ਅੰਦਰ ਇੱਕ ਜ਼ੋਰ ਦੀ ਇੱਛਾ ਜਾਗਦੀ ਕਿ ਮੈਂ ਬੀਚ ਉੱਤੇ ਜਾਵਾਂ ਤੇ ਪਾਣੀ ਤੀਕ ਤੁਰਦਾ ਜਾਵਾਂ, ਤੇ ਕਲਪਨਾ ਵਿੱਚ ਮੇਰੇ ਪੈਰ ਪਾਣੀ ਦੀ ਛੱਲ ਨਾਲ ਟਕਰਾਉਂਦੇ ਤੇ ਫਿਰ ਮੇਰਾ ਸਰੀਰ ਪਾਣੀ ਵਿੱਚ ਜਾਂਦਾ। ਤਦ ਮੈਨੂੰ ਇੱਕ ਤਰ੍ਹਾਂ ਦੀ ਰਾਹਤ ਮਹਿਸੂਸ ਹੁੰਦੀ। ਫਿਰ ਇੱਕਦਮ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੀ ਕੋਠੜੀ ਦੀ ਚਾਰ ਦੀਵਾਰੀ ਵਿੱਚ ਘਿਰਿਆ ਹੋਇਆ ਸਾਂ। ਪਰ ਇਹ ਸਭ ਕੁਝ ਮਹੀਨੇ ਹੋਰ ਚੱਲਿਆ। ਉਸ ਤੋਂ ਬਾਅਦ ਮੇਰੇ ਖਿਆਲ ਇੱਕ ਕੈਦੀ ਦੇ ਖਿਆਲਾਂ ਵਰਗੇ ਹੀ ਹੁੰਦੇ ਚਲੇ ਗਏ। ਮੈਂ ਉੱਥੇ ਜ਼ਰਾ ਖੁੱਲ੍ਹੀ ਥਾਂ ਵਿੱਚ ਸੈਰ ਕਰ ਲੈਂਦਾ ਜਾਂ ਆਪਣੇ ਵਕੀਲ ਦੀ ਉਡੀਕ ਕਰ ਲੈਂਦਾ ਤੇ ਬਾਕੀ ਦਾ ਵਕਤ ਮੈਂ ਆਸਾਨੀ ਨਾਲ ਚੰਗਾ ਬਤੀਤ ਕਰ ਲੈਂਦਾ। ਕਦੇ ਮੈਨੂੰ ਖਿਆਲ ਆਉਂਦਾ ਕਿ ਜੇ ਮੈਨੂੰ ਇੱਕ ਦਰਖਤ ਦੇ ਤਣੇ ਵਿੱਚ ਰਹਿਣਾ ਪੈਂਦਾ, ਮੈਂ ਉਸ ਵਿੱਚ ਰਹਿ ਕੇ ਅਸਮਾਨ ਵੱਲ ਵੇਖਦਾ ਤੇ ਹੌਲੀ-ਹੌਲੀ ਮੈਂ ਉਸ ਦਾ ਆਦੀ ਹੋ ਜਾਂਦਾ। ਮੈਂ ਪੰਛੀਆਂ ਨੂੰ ਆਕਾਸ਼ ਵਿੱਚ ਉੱਡਣ ਨੂੰ ਉਡੀਕਦਾ ਜਾਂ ਬੱਦਲਾਂ ਦੇ ਘੁਲ ਮਿਲ ਜਾਣ ਨੂੰ, ਤੇ ਇੱਥੇ ਮੈਂ ਵਕੀਲਾਂ ਦੀਆਂ ਨੈਕਟਾਈਆਂ ਵੇਖਣ ਦੀ ਉਡੀਕ ਕਰਦਾ ਤੇ ਇੱਕ ਦੂਸਰੇ ਸੰਸਾਰ ਵਿੱਚ ਮੈਂ ਮੈਰੀ ਦੇ ਜਿਸਮ ਨੂੰ ਆਪਣੀਆਂ ਬਾਹਾਂ ਵਿੱਚ ਲੈਣ ਖਾਤਰ ਸ਼ਨੀਚਰਵਾਰ ਦੀ ਉਡੀਕ ਕਰਦਾ। ਮੈਂ ਜਦੋਂ ਹੁਣ ਪਿੱਛੇ ਵੇਖਦਾ ਤਦ ਅਹਿਸਾਸ ਕਰਦਾ ਕਿ ਮੈਂ ਇੱਕ ਖਾਲੀ ਜਿਹੇ ਦਰਖਤ ਦੇ ਤਣੇ ਵਿੱਚ ਨਹੀਂ ਸੀ। ਇੱਥੇ ਹੋਰ ਵੀ ਸੀ ਜੋ ਮੇਰੇ ਨਾਲੋਂ ਵੀ ਬੁਰੀ ਹਾਲਤ ਵਿੱਚ ਸਨ। ਉਂਝ ਵੀ ਇਹ ਮਾਂ ਦਾ ਮੈਨੂੰ ਦਿੱਤਾ ਖਿਆਲ ਸੀ, ਜਿਸ ਨੂੰ ਉਹ ਦੁਹਰਾਉਂਦੀ ਹੁੰਦੀ ਸੀ ਕਿ ਕੁਝ ਚਿਰ ਬਾਅਦ ਤੁਸੀਂ ਕਿਸੇ ਵੀ ਹਾਲਤ ਦੇ ਆਦੀ ਹੋ ਸਕਦੇ ਹੋ। ਇਸ ਤੋਂ ਬਿਨਾਂ ਮੈਂ ਚੀਜ਼ਾਂ ਨੂੰ ਗੰਭੀਰਤਾ ਨਾਲ ਨਹੀਂ ਸੀ ਲੈਂਦਾ। ਪਹਿਲਾ ਮਹੀਨਾ ਸਖਤ ਸੀ, ਪਰ ਉਸ ਨੂੰ ਲੰਘਾਉਣ ਦੀ ਜੋ ਮੈਂ ਕੋਸ਼ਿਸ਼ ਕੀਤੀ, ਉਹ ਮੇਰੇ ਲਈ ਕੰਮ ਕਰ ਗਈ। ਮਿਸਾਲ ਲਈ ਮੈਂ ਔਰਤ ਦੇ ਜਿਸਮ ਲਈ ਬਹੁਤ ਤੜਫਿਆ। ਇਹ ਕੁਦਰਤੀ ਵੀ ਸੀ। ਮੈਂ ਨੌਜਵਾਨ ਸੀ ਤੇ ਮੈਂ ਮੈਰੀ ਬਾਰੇ ਕਦੇ ਉਚੇਚੇ ਤੌਰ ਤੇ ਨਹੀਂ ਸੀ ਸੋਚਦਾ, ਪਰ ਮੈਂ ਔਰਤ ਬਾਰੇ ਬਹੁਤ ਸੋਚਦਾ ਸੀ। ਇੱਕ ਔਰਤ ਬਾਰੇ ਤੇ ਫਿਰ ਹੋਰ ਔਰਤਾਂ ਬਾਰੇ, ਮਤਲਬ ਸਭ ਔਰਤਾਂ ਬਾਰੇ ਜਿਹੜੀਆਂ ਮੇਰੀਆਂ ਜਾਣੂ ਸੀ ਤੇ ਉਹ ਸਾਰੇ ਹਾਲਾਤ ਜਿਨ੍ਹਾਂ ਵਿੱਚ ਮੈਂ ਉਹਨਾਂ ਨੂੰ ਹੰਢਾਇਆ ਸੀ। ਮੇਰਾ ਕਮਰਾ ਉਹਨਾਂ ਦੇ ਚਿਹਰਿਆਂ ਨਾਲ ਤੇ ਮੇਰੀਆਂ ਛਾਵਾਂ ਨਾਲ ਭਰ ਜਾਂਦਾ। ਇੱਕ ਤਰ੍ਹਾਂ ਇਹ ਸੋਚ ਮੇਰਾ ਸੰਤੁਲਨ ਹਿਲਾ ਦਿੰਦੀ ਸੀ। ਦੂਸਰੇ ਪੱਖੋਂ ਇਹ ਸੋਚ ਮੇਰਾ ਵਕਤ ਗੁਜ਼ਾਰਨ ਵਿੱਚ ਸਹਾਈ ਹੁੰਦੀ ਸੀ। ਮੇਰੀ ਦੋਸਤੀ ਵੱਡੇ ਗਾਰਡ ਨਾਲ ਪੈ ਗਈ, ਜਿਹੜਾ ਖਾਣੇ ਵੇਲੇ ਗੇੜੇ ਮਾਰਦਾ ਹੁੰਦਾ ਸੀ। ਉਹ ਸੀ ਜਿਸ ਨੇ ਮੇਰੇ ਨਾਲ ਪਹਿਲਾਂ ਔਰਤਾਂ ਬਾਰੇ ਗੱਲ ਕਰਨੀ ਸ਼ੁਰੂ ਕੀਤੀ ਸੀ। ਉਹਨੇ ਦੱਸਿਆ ਕਿ ਔਰਤਾਂ ਬਾਰੇ ਗੱਲਾਂ ਕਰਕੇ ਦੂਸਰੇ ਕੈਦੀ ਸ਼ਿਕਾਇਤ ਕਰਦੇ ਸੀ। ਮੈਂ ਕਿਹਾ, ਮੇਰੀ ਵੀ ਇਹੋ ਸੋਚ ਹੈ ਤੇ ਇਹ ਸਾਡੇ ਪ੍ਰਤੀ ਸਰਕਾਰੀ ਵਤੀਰਾ ਇਨਸਾਫ ਭਰਿਆ ਨਹੀਂ ਸੀ। ਪਰ ਉਸਨੇ ਮੈਨੂੰ ਕਿਹਾ, ਪਰ ਇਸੇ ਕਰਕੇ ਤਾਂ ਤੂੰ ਜੇਲ੍ਹ ਵਿੱਚ ਹੈ। ਮੈਂ ਕਿਹਾ, ਇਸ ਦਾ ਮਤਲਬ ਇੰਜ ਕਿਉਂ? ਉਸਨੇ ਕਿਹਾ, ਹਾਂ, ਆਜ਼ਾਦੀ, ਇਸ ਕਰਕੇ ਉਹਨਾਂ ਨੇ ਤੇਰੀ ਆਜ਼ਾਦੀ ਤੇਰੇ ਕੋਲੋਂ ਲੈ ਲਈ ਹੈ। ਮੈਂ ਇੰਜ ਕਦੇ ਨਹੀਂ ਸੀ ਸੋਚਦਾ, ਪਰ ਮੈਂ ਉਸ ਨਾਲ ਸਹਿਮਤ ਹੋ ਗਿਆ ਤੇ ਕਿਹਾ, ਇਹ ਗੱਲ ਠੀਕ ਹੈ, ਨਹੀਂ ਤਾਂ ਫਿਰ ਸਜ਼ਾ ਕੀ ਹੋਈ? ਉਸਨੇ ਕਿਹਾ, ਹੁਣ ਤੂੰ ਇਹਨਾਂ ਗੱਲਾਂ ਨੂੰ ਸਮਝਣ ਲੱਗ ਗਿਆ, ਪਰ ਬਾਕੀ ਦੇ ਸਾਰੇ ਇਸ ਗੱਲ ਨੂੰ ਨਹੀਂ ਸਮਝਦੇ ਤੇ ਅਖੀਰ ਨੂੰ ਆਪ ਹੀ ਸਾਰ ਲੈਂਦੇ ਹਨ। ਇਹ ਆਖ ਕੇ ਗਾਰਡ ਚਲਿਆ ਗਿਆ ਸੀ। ਸਿਗਰਟਾਂ ਦੀ ਵੀ ਗੱਲ ਸੀ। ਜਦੋਂ ਉਹਨਾਂ ਨੇ ਮੈਨੂੰ ਜੇਲ੍ਹ ਭੇਜਿਆ, ਉਹਨਾਂ ਨੇ ਮੇਰੇ ਬੂਟਾਂ ਦੇ ਤਸਮੇ, ਨੈਕਟਾਈ, ਬੈਲਟ ਤੇ ਹੋਰ ਸਭ ਕੁਝ ਜੋ ਮੇਰੀਆਂ ਜੇਬਾਂ ਵਿੱਚ ਸੀ, ਜਿਵੇਂ ਖਾਸ ਤੌਰ ਤੇ ਸਿਗਰਟਾਂ, ਮੇਰੇ ਕੋਲੋਂ ਲੈ ਲਏ ਸੀ। ਜਦੋਂ ਮੈਂ ਆਪਣੇ ਕਮਰੇ ਵਿੱਚ ਗਿਆ ਤਦ ਮੈਂ ਉਹ ਵਾਪਸ ਮੰਗੀਆਂ, ਪਰ ਮੈਨੂੰ ਕਿਹਾ ਗਿਆ ਕਿ ਮੈਨੂੰ ਉੱਥੇ ਸਿਗਰਟਾਂ ਪੀਣ ਦੀ ਆਗਿਆ ਨਹੀਂ ਸੀ। ਪਹਿਲੇ ਕਈ ਦਿਨ ਬਹੁਤ ਔਖੇ ਰਹੇ। ਸ਼ਾਇਦ ਇਹੋ ਮੇਰੇ ਲਈ ਔਖੀ ਗੱਲ ਸੀ। ਇਸ ਕਰਕੇ ਮੈਂ ਆਪਣੇ ਬੈੱਡ ਦੀ ਲੱਕੜ ਨੂੰ ਦੰਦਾਂ ਨਾਲ ਚਬਾਉਂਦਾ ਸੀ ਤੇ ਸਿੱਟੇ ਵਜੋਂ ਮੈਂ ਉਸ ਦੀ ਫੱਟੀ ਤੋੜ ਦਿੱਤੀ ਸੀ। ਮੈਂ ਸਾਰਾ ਦਿਨ ਕੱਚਾ ਜਿਹਾ ਤੁਰਦਾ ਰਹਿੰਦਾ। ਮੈਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਸੀ ਕਿ ਸਿਗਰਟਾਂ ਪੀਣੀਆਂ ਉਹਨਾਂ ਨੇ ਕਿਉਂ ਬੰਦ ਕਰਵਾ ਦਿੱਤੀਆਂ ਸੀ, ਜਦ ਕਿ ਉਹ ਕਿਸੇ ਨੂੰ ਕੋਈ ਨੁਕਸਾਨ ਨਹੀਂ ਸੀ ਪਹੁੰਚਾਉਂਦੀਆਂ। ਬਾਅਦ ਵਿੱਚ ਮੈਂ ਇਹ ਅਹਿਸਾਸ ਕੀਤਾ ਕਿ ਇਹ ਵੀ ਸਜ਼ਾ ਦਾ ਹੀ ਇੱਕ ਹਿੱਸਾ ਸੀ, ਪਰ ਉਦੋਂ ਤੀਕ ਮੇਰੀ ਸਿਗਰਟ ਪੀਣ ਦੀ ਆਦਤ ਹੀ ਮੁੱਕ ਗਈ ਸੀ। ਇੰਜ ਇਹ ਵੀ ਸਜ਼ਾ ਨਹੀਂ ਸੀ ਰਹੀ। ਇਹਨਾਂ ਪਰੇਸ਼ਾਨੀਆਂ ਤੋਂ ਬਿਨਾਂ ਬਾਕੀ ਮੈਂ ਨਾਖੁਸ਼ ਨਹੀਂ ਸੀ। ਹਾਂ, ਵਕਤ ਕੱਟਣਾ ਜ਼ਰੂਰ ਪਰੇਸ਼ਾਨੀ ਸੀ। ਫਿਰ ਜਦੋਂ ਮੈਂ ਚੀਜ਼ਾਂ ਨੂੰ ਯਾਦ ਕਰਨਾ ਸਿੱਖ ਲਿਆ ਤਦ ਮੈਂ ਬੋਰ ਹੋਣ ਤੋਂ ਬਚ ਗਿਆ। ਕਈ ਵਾਰ ਮੈਂ ਆਪਣੇ ਕਮਰੇ ਬਾਰੇ ਸੋਚਣ ਲੱਗ ਪੈਂਦਾ, ਕਲਪਨਾ ਕਰਨ ਲੱਗ ਜਾਂਦਾ। ਕਮਰੇ ਦੇ ਇੱਕ ਖੂੰਜੇ ਤੋਂ ਸ਼ੁਰੂ ਕਰਦਾ ਤੇ ਚੱਕਰ ਮਾਰਦਾ ਤੇ ਵੇਖਦਾ ਕਿ ਉਸ ਚੱਕਰ ਦੇ ਰਸਤੇ ਵਿੱਚ ਕੀ ਕੀ ਆਉਂਦਾ ਸੀ। ਮੈਂ ਮਨੋਂ ਸੋਚਦਾ ਕਿ ਸਭ ਕੁਝ ਉਸੇ ਚੱਕਰ ਦੇ ਰਸਤੇ ਵਿੱਚ ਸੀ।
ਪਹਿਲਾਂ ਇਹ ਕਰਨ ਨੂੰ ਬਹੁਤ ਵਕਤ ਨਹੀਂ ਸੀ ਲੱਗਦਾ, ਪਰ ਜਦੋਂ ਹਰ ਵਾਰ ਮੈਂ ਕੰਮ ਸ਼ੁਰੂ ਕਰਦਾ ਫਿਰ ਕੁਝ ਵਕਤ ਜ਼ਿਆਦਾ ਲੱਗਣ ਲੱਗ ਜਾਂਦਾ। ਕੋਠੜੀ ਵਿੱਚ ਪਏ ਫਰਨੀਚਰ ਦੀ ਹਰ ਚੀਜ਼ ਨੂੰ ਮੈਂ ਵੇਖਦਾ ਤੇ ਉਸ ਚੀਜ਼ ਵਿੱਚ ਪਏ ਹਰ ਵੇਰਵੇ ਨੂੰ ਵੇਖਦਾ। ਫਿਰ ਉਹਨਾਂ ਸਾਰੇ ਵੇਰਵਿਆਂ ਤੇ ਮੈਂ ਧਿਆਨ ਧਰਦਾ। ਉਹਨਾਂ ਦੀ ਹਰ ਤਹਿ, ਝਰੀਟ, ਰੰਗ ਤੇ ਬਣਤਰ ਨੂੰ ਮੈਂ ਵੇਖਦਾ। ਉਸੇ ਵਕਤ ਮੈਂ ਇਹ ਵੀ ਧਿਆਨ ਰੱਖਦਾ ਕਿ ਇਹ ਸਾਰੀਆਂ ਚੀਜ਼ਾਂ ਮੇਰੇ ਜ਼ਿਹਨ ਵਿੱਚ ਰਹਿਣ, ਮਤਲਬ ਮੈਂ ਮਨ ਵਿੱਚ ਇਹਨਾਂ ਦੀ ਸੂਚੀ ਬਣਾ ਰੱਖਦਾ। ਇੰਜ ਫੇਰ ਕਈ ਹਫ਼ਤੇ ਬਾਅਦ ਮੈਂ ਹਰ ਚੀਜ਼ ਜੋ ਵੀ ਮੇਰੇ ਕਮਰੇ ਵਿੱਚ ਸੀ ਨੂੰ ਗਿਣਦਿਆਂ ਮਿਣਦਿਆਂ ਘੰਟੇ ਲਾ ਦਿੰਦਾ। ਜਿੰਨਾ ਮੈਂ ਉਹਨਾਂ ਚੀਜ਼ਾਂ ਬਾਰੇ ਸੋਚਦਾ, ਓਨਾ ਹੀ ਮੈਂ ਉਹਨਾਂ ਨੂੰ ਯਾਦ ਕਰਦਾ ਤੇ ਇਹ ਵੀ ਸੋਚਦਾ ਕਿ ਕੋਈ ਚੀਜ਼ ਮਨ ਵਿੱਚ ਲਿਆਉਣ ਤੋਂ ਰਹਿ ਤਾਂ ਨਹੀਂ ਗਈ ਜਾਂ ਮੈਂ ਭੁੱਲ ਤਾਂ ਨਹੀਂ ਗਿਆ। ਮੈਂ ਫਿਰ ਇਹ ਮਹਿਸੂਸ ਕੀਤਾ ਕਿ ਜਿਸ ਬੰਦੇ ਨੇ ਜੇਲ੍ਹ ਵਿੱਚ ਇੱਕ ਦਿਨ ਕੱਢ ਦਿੱਤਾ, ਉਹ 100 ਸਾਲ ਵੀ ਕੱਟ ਸਕਦਾ ਸੀ। ਉਸ ਕੋਲ ਇੰਨੀਆਂ ਕੋਈ ਯਾਦਾਂ ਹੋਣਗੀਆਂ ਜਿਹੜੀਆਂ ਉਹਨੂੰ ਬੋਰ ਹੋਣ ਤੋਂ ਬਚਾ ਸਕਦੀਆਂ ਸਨ। ਇੰਜ ਸਭ ਯਾਦਾਂ ਦਾ ਇੱਕ ਤਰ੍ਹਾਂ ਲਾਭ ਵੀ ਸੀ। ਫਿਰ ਗੱਲ ਸੀ ਨੀਂਦ ਦੀ। ਪਹਿਲਾਂ ਮੈਂ ਰਾਤ ਨੂੰ ਠੀਕ ਨਹੀਂ ਸੁੱਤਾ ਤੇ ਨਾ ਸਾਰਾ ਦਿਨ। ਹੌਲੀ ਹੌਲੀ ਮੇਰੀਆਂ ਰਾਤਾਂ ਠੀਕ ਹੁੰਦੀਆਂ ਗਈਆਂ ਤੇ ਫਿਰ ਦਿਨੇ ਵੀ ਮੈਂ ਸੌਣ ਲੱਗ ਗਿਆ ਸੀ। ਅਸਲ ਵਿੱਚ ਪਿਛਲੇ ਕੁਝ ਮਹੀਨਿਆਂ ਵਿੱਚ 16 ਤੋਂ 18 ਘੰਟੇ ਹਰ ਰੋਜ਼ ਮੈਂ ਸੌਂ ਲੈਂਦਾ ਸੀ। ਬਾਕੀ ਰਹਿੰਦੇ 6 ਘੰਟੇ ਖਾਣਾ ਖਾਣ ਤੇ ਬਾਥਰੂਮ ਜਾਣ ਤੇ ਮੇਰੀਆਂ ਯਾਦਾਂ ਤੇ ਚੈਕੋਸਲੋਵਾਕੀਅਨ ਦੀ ਕਹਾਣੀ ਲੈ ਲੈਂਦੇ ਸੀ। ਆਪਣੇ ਗੱਦੇ ਦੇ ਬੈੱਡ ਦੀਆਂ ਬਾਹਾਂ ਵਿਚਕਾਰ ਪਿਆ ਮੈਨੂੰ ਇੱਕ ਪੁਰਾਣਾ ਅਖਬਾਰ ਮਿਲ ਗਿਆ ਸੀ ਜੋ ਪੀਲਾ ਹੋ ਗਿਆ ਸੀ, ਪਰ ਉਹ ਸਾਫ਼ ਸੀ। ਉਹ ਅੱਧਾ ਬੈੱਡ ਵਿੱਚ ਫਸਿਆ ਹੋਇਆ ਸੀ। ਇਹਦੇ ਉੱਤੇ ਇੱਕ ਖਬਰਾਂ ਵਾਲੀ ਕਹਾਣੀ ਸੀ ਜਿਸ ਦਾ ਪਹਿਲਾ ਹਿੱਸਾ ਗਾਇਬ ਸੀ, ਜਿਹੜੀ ਚੈਕੋਸਲੋਵਾਕੀਆ ਵਿੱਚ ਵਾਪਰੀ ਸੀ। ਇੱਕ ਬੰਦੇ ਨੇ ਪੈਸੇ ਕਮਾਉਣ ਖਾਤਰ ਆਪਣਾ ਚੈੱਕ ਪਿੰਡ ਛੱਡ ਦਿੱਤਾ। 25 ਸਾਲ ਬਾਅਦ ਉਹ ਇੱਕ ਅਮੀਰ ਦੇ ਤੌਰ ਤੇ ਆਪਣੀ ਪਤਨੀ ਤੇ ਬੱਚੇ ਨੂੰ ਨਾਲ ਲੈ ਕੇ ਪਿੰਡ ਪਰਤਿਆ। ਉਹਦੀ ਮਾਂ ਉਸ ਦੀ ਭੈਣ ਨਾਲ ਰਲ ਕੇ ਉਸੇ ਪਿੰਡ ਵਿੱਚ ਇੱਕ ਹੋਟਲ ਚਲਾ ਰਹੀ ਸੀ ਜਿਸ ਵਿੱਚ ਉਹ ਜੰਮਿਆ ਸੀ। ਉਹਨਾਂ ਨੂੰ ਹੈਰਾਨ ਕਰਨ ਖਾਤਰ ਉਸਨੇ ਆਪਣੀ ਪਤਨੀ ਤੇ ਬੱਚਾ ਕਿਸੇ ਹੋਰ ਹੋਟਲ ਵਿੱਚ ਛੱਡ ਦਿੱਤੇ ਤੇ ਉਹ ਜਦ ਆਪ ਆਪਣੀ ਮਾਂ ਨੂੰ ਮਿਲਣ ਹੋਟਲ ਵਿੱਚ ਗਿਆ ਤਦ ਉਸ ਦੀ ਮਾਂ ਨੇ ਉਸ ਨੂੰ ਪਹਿਚਾਣਿਆ ਨਹੀਂ। ਮਖੌਲ ਕਰਨ ਖਾਤਰ ਉਹਨੇ ਆਪਣੇ ਖਿਆਲ ਅਨੁਸਾਰ ਉੱਥੇ ਇੱਕ ਕਮਰਾ ਲੈਣ ਦਾ ਮਨ ਬਣਾਇਆ। ਉਸਨੇ ਆਪਣੀ ਮਾਂ ਤੇ ਭੈਣ, ਜਿਨ੍ਹਾਂ ਨੇ ਉਸ ਨੂੰ ਪਛਾਣਿਆ ਨਹੀਂ ਸੀ, ਨੂੰ ਆਪਣੇ ਸਾਰੇ ਪੈਸੇ ਵਿਖਾ ਦਿੱਤੇ। ਰਾਤ ਨੂੰ ਉਹਨਾਂ ਦੋਨਾਂ ਨੇ ਉਸਦੇ ਪੈਸੇ ਲੁੱਟਣ ਖਾਤਰ ਉਸ ਨੂੰ ਹਥੌੜੇ ਨਾਲ ਕੁੱਟ ਕੇ ਮਾਰ ਦਿੱਤਾ ਤੇ ਉਸ ਦੀ ਲਾਸ਼ ਨਦੀ ਵਿੱਚ ਸੁੱਟ ਦਿੱਤੀ। ਅਗਲੀ ਸਵੇਰ ਉਸ ਦੀ ਪਤਨੀ ਉਸ ਦੀ ਮਾਂ ਦੇ ਹੋਟਲ ਆਈ ਤੇ ਬਿਨ ਕੁਝ ਜਾਣਦਿਆਂ ਉਸਨੇ ਆਪਣੀ ਸ਼ਨਾਖਤ ਵਾਲੇ ਪੇਪਰ ਉਹਨਾਂ ਨੂੰ ਦੇ ਦਿੱਤੇ। ਇਹ ਜਾਣ ਕੇ ਕਿ ਉਹ ਉਸਦੇ ਪੁੱਤਰ ਦੀ ਪਤਨੀ ਸੀ। ਮਾਂ ਆਪ ਰੱਸੇ ਨਾਲ ਲਟਕ ਕੇ ਮਰ ਗਈ ਤੇ ਭੈਣ ਨੇ ਇੱਕ ਖੂਹ ਵਿੱਚ ਛਾਲ ਮਾਰ ਦਿੱਤੀ। ਮੈਂ ਇਹ ਕਹਾਣੀ ਹਜ਼ਾਰ ਵਾਰ ਪੜ੍ਹੀ ਹੋਵੇਗੀ। ਉਸ ਤੋਂ ਮੈਨੂੰ ਕਦੇ ਲੱਗਦਾ ਕਿ ਇੰਜ ਹੋ ਹੀ ਨਹੀਂ ਸੀ ਸਕਦਾ ਤੇ ਕਈ ਵਾਰ ਲੱਗਦਾ ਕਿ ਇਹ ਬਹੁਤ ਹੀ ਸੁਭਾਵਿਕ ਸੀ। ਮੈਂ ਸੋਚਿਆ ਕਿ ਉਸ ਆਦਮੀ ਨਾਲ ਇਹੋ ਕੁਝ ਹੋਣਾ ਚਾਹੀਦਾ ਸੀ, ਕਿਉਂਕਿ ਉਸ ਨੂੰ ਆਪਣਿਆਂ ਨਾਲ ਇਹੋ ਜਿਹੀ ਖੇਡ ਨਹੀਂ ਸੀ ਖੇਡਣੀ ਚਾਹੀਦੀ। ਇਸ ਤਰ੍ਹਾਂ ਸੌਣ ਨਾਲ ਯਾਦਾਂ ਨੂੰ ਤਾਜ਼ੀਆਂ ਕਰਕੇ, ਅਜਿਹੀ ਜੁਰਮ ਵਾਲੀ ਕਹਾਣੀ ਪੜ੍ਹ ਕੇ ਚਾਨਣ ਤੇ ਹਨੇਰੇ ਵਿੱਚ ਦੀ ਮੇਰੀ ਜ਼ਿੰਦਗੀ ਬੀਤਣ ਲੱਗੀ। ਬਿਨਾਂ ਸ਼ੱਕ ਤੇ ਉਹ ਕਹਾਣੀ ਮੈਂ ਤਾਂ ਪੜ੍ਹਦਾ ਸੀ ਕਿਉਂਕਿ ਮੈਂ ਚਾਹੁੰਦਾ ਸੀ ਕਿ ਮੈਨੂੰ ਜੇਲ੍ਹ ਵਿੱਚ ਵਕਤ ਬਾਰੇ ਸੋਚਣਾ ਹੀ ਨਾ ਪਵੇ। ਪਰ ਮੈਂ ਪੜ੍ਹਿਆ ਸੀ ਕਿ ਅਖੀਰ ਨੂੰ ਤੁਸੀਂ ਜੇਲ੍ਹ ਵਿੱਚ ਵਕਤ ਦੀ ਗਿਣਤੀ ਮਿਣਤੀ ਭੁੱਲ ਜਾਂਦੇ ਹੋ।
ਪਰ ਜਦ ਮੈਂ ਇਹ ਪੜ੍ਹਿਆ, ਉਦੋਂ ਮੇਰੇ ਉੱਤੇ ਇਹਦਾ ਕੋਈ ਅਸਰ ਨਹੀਂ ਸੀ ਹੋਇਆ। ਮੈਨੂੰ ਇਹ ਸਮਝ ਹੀ ਨਹੀਂ ਸੀ ਲੱਗੀ ਕਿ ਦਿਨ ਲਟਕ ਵੀ ਸਕਦੇ ਸੀ ਜਾਂ ਇੱਕਦਮ ਲੰਘ ਵੀ ਸਕਦੇ ਸੀ। ਸ਼ਾਇਦ ਜਿਉਣ ਦੀ ਇੱਛਾ ਕਰਕੇ, ਪਰ ਇਸ ਦੇ ਲਮਕਣ ਕਰਕੇ ਉਹ ਲੰਘਦੇ ਗਏ। ਮੇਰੇ ਜ਼ਿਹਨ ਵਿੱਚ ਦਿਨਾਂ ਦੇ ਨਾਮ ਭੁੱਲ ਚੁੱਕੇ ਸੀ ਤੇ ਉਹ ਮੇਰੇ ਲਈ ਸਿਰਫ ਕੱਲ੍ਹ ਤੇ ਭਲਕੇ ਬਣ ਕੇ ਰਹਿ ਗਏ ਸੀ। ਇੱਕ ਦਿਨ ਗਾਰਡ ਨੇ ਮੈਨੂੰ ਦੱਸਿਆ ਕਿ ਮੈਂ 5 ਮਹੀਨੇ ਤੋਂ ਜੇਲ੍ਹ ਵਿੱਚ ਸੀ। ਮੈਂ ਉਸ ਦਾ ਯਕੀਨ ਕਰ ਲਿਆ, ਪਰ ਮੈਨੂੰ ਉਂਝ ਸਮਝ ਨਹੀਂ ਸੀ ਆਈ। ਮੇਰੇ ਵਾਸਤੇ ਬਸ ਇਹ ਉਹ ਨਾ ਖਤਮ ਹੋਣ ਵਾਲਾ ਦਿਨ ਕੋਠੜੀ ਵਿੱਚ ਬੀਤਦਾ ਸੀ ਤੇ ਫਿਰ ਦੂਸਰਾ ਦਿਨ ਆ ਜਾਂਦਾ ਸੀ। ਮੈਂ ਉਹ ਕੁਝ ਯਾਨੀ ਰੂਟੀਨ ਕਰਦਾ ਰਹਿੰਦਾ ਸੀ। ਉਸ ਦਿਨ ਗਾਰਡ ਦੇ ਜਾਣ ਤੋਂ ਬਾਅਦ ਮੈਂ ਆਪਣੀ ਟੀਨ ਦੀ ਪਲੇਟ ਵਿੱਚ ਆਪਣੇ ਆਪ ਨੂੰ ਵੇਖਿਆ। ਮੇਰਾ ਉਸ ਵਿੱਚ ਪ੍ਰਤੀਬਿੰਬ ਗੰਭੀਰ ਨਜ਼ਰ ਆ ਰਿਹਾ ਸੀ, ਭਾਵੇਂ ਮੈਂ ਮੁਸਕਰਾਉਣ ਦੀ ਕੋਸ਼ਿਸ਼ ਵਿੱਚ ਸੀ। ਮੈਂ ਪਲੇਟ ਆਪਣੇ ਸਾਹਮਣੇ ਲਿਆਂਦੀ ਤੇ ਮੁਸਕਰਾਇਆ, ਪਰ ਫਿਰ ਵੀ ਇਸ ਵਿੱਚ ਉਹ ਸਖਤ ਤੇ ਉਦਾਸ ਪ੍ਰਤੀਬਿੰਬ ਸੀ। ਉਹ ਵਕਤ ਦਿਨ ਦੇ ਅੰਤ ਵੇਲੇ ਦਾ ਸੀ। ਮੈਂ ਉਸ ਵਕਤ ਬਾਰੇ ਗੱਲ ਨਹੀਂ ਸੀ ਕਰਨੀ ਚਾਹੁੰਦਾ ਜਿਸ ਵਿੱਚ ਸਾਰੇ ਬੇਨਾਮ ਘੰਟੇ ਹੁੰਦੇ ਸੀ ਤੇ ਜਦ ਜੇਲ੍ਹ ਦੀ ਹਰੇਕ ਮੰਜ਼ਿਲ ਤੋਂ ਸ਼ਾਮ ਆਉਣ ਦੀ ਆਵਾਜ਼ ਸੁਣਦੀ ਸੀ, ਇੱਕ ਖਾਲੀ ਜਿਹੀ ਚੁੱਪ ਫੈਲੀ ਹੋਈ ਹੁੰਦੀ ਸੀ। ਮੈਂ ਬਾਰੀ ਕੋਲ ਗਿਆ ਤੇ ਦਿਨ ਦੇ ਆਖਰੀ ਚਾਨਣ ਦੇ ਵਿੱਚ ਮੈਂ ਆਪਣੇ ਪ੍ਰਤੀਬਿੰਬ ਨੂੰ ਇੱਕ ਵਾਰ ਫਿਰ ਵੇਖਿਆ। ਇਹ ਅਜੇ ਵੀ ਗੰਭੀਰ ਸੀ, ਪਰ ਇਸ ਵਿੱਚ ਹੁਣ ਹੈਰਾਨੀ ਕਰਨ ਵਾਲੀ ਕੀ ਗੱਲ ਸੀ, ਕਿਉਂਕਿ ਮੈਂ ਖੁਦ ਵੀ ਹੁਣ ਗੰਭੀਰ ਸੀ। ਮਹੀਨਿਆਂ ਵਿੱਚ ਪਹਿਲੀ ਵਾਰ ਉਸ ਵਕਤ ਮੈਂ ਆਪਣੀ ਆਵਾਜ਼ ਨੂੰ ਸਪਸ਼ਟਤਾ ਨਾਲ ਸੁਣਿਆ। ਮੈਂ ਇਹਨੂੰ ਪਛਾਣ ਲਿਆ ਕਿ ਇਹ ਉਹ ਸੀ ਜੋ ਬਹੁਤ ਦਿਨ ਤੋਂ ਮੇਰੇ ਕੰਨ ਵਿੱਚ ਲੰਮੇ ਦਿਨਾਂ ਵਿੱਚ ਵੱਜਦੀ ਆ ਰਹੀ ਸੀ। ਮੈਂ ਇਹ ਅਹਿਸਾਸ ਕੀਤਾ ਕਿ ਮੈਂ ਆਪਣੇ ਆਪ ਨਾਲ ਗੱਲਾਂ ਕਰਦਾ ਆ ਰਿਹਾ ਸੀ। ਫਿਰ ਮੈਨੂੰ ਯਾਦ ਆਇਆ ਜੋ ਮਾਂ ਦੇ ਫਿਊਨਰਲ ਉੱਤੇ ਮੈਨੂੰ ਨਰਸ ਨੇ ਆਖਿਆ ਸੀ। ਨਹੀਂ, ਕੋਈ ਨਿਕਲਣ ਦਾ ਤਰੀਕਾ ਹੈ ਹੀ ਨਹੀਂ ਸੀ। ਕੋਈ ਇਹ ਕਲਪਨਾ ਕਰ ਹੀ ਨਹੀਂ ਸਕਦਾ ਕਿ ਜੇਲ੍ਹ ਵਿੱਚ ਰਾਤਾਂ ਕਿਹੋ ਜਿਹੀਆਂ ਹੁੰਦੀਆਂ ਹਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।